ਮੇਰੇ ਵੀਰ, ਕਿਹੜੀ ਗੱਲ ਤੋਂ ਬੁਲਾ ਲਿਆ ਤੂੰ?
ਮੈਂ ਨਹੀਂ ਬੁਲਾਈ, ਉਹ ਲੈ ਕੇ ਆਈ ਹੈ ਸਾਡੇ ਦਰਵਾਜ਼ੇ ਤੇ।
ਮੇਰਾ ਜੀਜਾ ਭੱਜਿਆ।
ਮੇਰਾ ਘਰ ਵਾਲਾ ਇਹਦੀ ਭੈਣ ਨੂੰ ਲੈ ਕੇ ਭੱਜ ਗਿਆ।
ये सारा कुछ इसके साथ है।
ਮੈਂ ਹੱਸ ਕੇ
ਨਹੀਂ, ਰਾਤ ਦੇ ਨੌ ਦਸ ਵਜੇ ਨਾਲ ਇਹ ਤੂੰ ਕੰਮ ਕਰਦਾ, ਸਵੇਰੇ ਤੁਹਾਨੂੰ ਆਉਂਦੀ ਨਹੀਂ ਆ ਕੀ ਗੱਲਬਾਤ?
नौ बजे ये तो कभी घर गेट नहीं खोलने देती है, कभी अंदर आके अंदर पर
ਦੌੜੇ ਹੋਏ ਆ, ਠੀਕ ਹੈ। ਮੇਰੀ ਭੈਣ ਨੇ ਇਹਨਾਂ ਨੂੰ ਆ ਇਹਦੀ ਭੈਣ।
ਦੋੜੀ ਕਹਿੰਦਾ ਆ?
ਲੋਕੇਸ਼ਨ ਪਾਈ ਗੋਬਿੰਦ ਨਗਰ, ਲੋਕੇਸ਼ਨ ਪਾਈ ਹੋਈ ਆ।
ਦੇ ਆਏ ਥੋੜੇ ਵਾਰੀ ਜਾ ਕੇ ਆਏ।
ਉਹ ਰਾਤ ਦੇ ਬਾਰਾਂ ਗਿਆਰਾਂ ਵਜੇ ਨਾ ਸਵੇਰੇ ਦੇ ਕੇ ਆਓ।
ਗੋਬਿੰਦ ਨਗਰ ਯਾਰ, ਬਸਤੀ ਗੁਜਰਾਂ ਦੀ ਸਾਈਡ, ਕਾਲੀ ਢਾਬੇ ਸਿੱਧੀ ਸਾਹਮਣੇ ਗਲੀ।
ਇਹ ਸਰ ਭਾਜੀ ਸਾਡੇ ਦਰਵਾਜ਼ੇ
ਪਿੱਛੇ ਯਾਰ, ਤੂੰ ਵੀ ਅੱਗੇ ਲੈਣ ਜਾ ਰਿਹਾ, ਲੈਣ ਜਾ ਰਿਹਾ।
ਇਹ ਸਾਡੀ ਕੁੜੀ ਨੂੰ ਕਿੱਥੋਂ ਗੈਪ ਕੀਤਾ ਹੋਇਆ ਪੰਜ ਇਹਨੇ ਤੇ ਇਹਦੇ ਘਰ ਵਾਲੇ ਨੇ, ਨੇਹਾ ਤੇ ਵਾਈਫ ਆਫ ਇੱਥੇ ਹੀ ਹੈ। ਇਹਦਾ ਘਰ ਵਾਲਾ ਸਾਡੀ ਕੁੜੀ ਨੂੰ ਇਹ ਨਹੀਂ ਦੱਸਦੀ ਪਈ ਕਿ ਇਹਦਾ ਘਰ ਵਾਲਾ ਕਿੱਥੇ ਹੈਗਾ। ਮੈਂ ਪੰਜ ਨੰਬਰ ਥਾਣੇ ਉੱਥੇ। ਇਹ ਸਾਡੇ ਦਰਵਾਜ਼ੇ ਤੇ ਮੀਡੀਆ ਲੈ ਕੇ ਸਾਨੂੰ ਮਾਰਨ ਦੀ ਧਮਕੀਆਂ ਦਿੰਦੀ ਪਈ ਹੈ, ਉੱਤੋਂ ਗੰਦੀ ਗੰਦੀਆਂ ਗਾਲਾਂ, ਦੋ ਤਿੰਨ ਭਰਾ ਲੈ ਕੇ ਆਈ ਹੋਈ ਹੈ, ਆਪਣੇ ਤਮਾਸ਼ਾ ਕਰਦੀ ਪਈ ਹੈ ਸਾਡੇ ਦਰਵਾਜ਼ੇ ਤੇ।
ਮਹੱਲੇ ਨਿਵਾਸੀ।
ਪਰ ਕਿੱਦਾਂ ਦੇਖ ਰਹੇ ਹੋ ਭਾਈ, ਤੁਹਾਡੇ ਸਾਹਮਣੇ ਇਦਾਂ?
ਵੱਡੇ ਵਿਚਾਰੀ ਰੋ ਰਹੀ ਹੈ, ਤਿੰਨ ਬੱਚੇ ਉਹਦੇ ਕੋਲ ਹੈ। ਇਹਦੀ ਮਦਦ ਕਰਨਾ ਤੁਹਾਡਾ ਫਰਜ਼ ਹੈ।
ਭਾਜੀ, ਇੱਕ ਛੋਟਾ ਜਿਹਾ ਸਵਾਲ ਹੈ ਤੁਹਾਡੇ ਨਾਲ। ਲੜਕੀ ਵੱਲੋਂ ਦੋਸ਼ ਲਗਾਏ ਗਏ ਹੈ ਇਹਨਾਂ ਵੱਲੋਂ, ਜਿਹੜੇ ਕਿ ਬੱਚੇ ਹੈ, ਮੇਰਾ ਘਰ ਵਾਲਾ ਚਲਾ ਗਿਆ। ਲੜਕੀ ਕਹਿ ਰਹੀ ਹੈ ਕਿ ਮੇਰੀ ਭੈਣ ਮਿਸਿੰਗ ਹੈ। ਕਿਤੇ ਨਾ ਕਿਤੇ ਕੀ ਲੱਗਦਾ ਹੈ? ਕਿਹੜੀ ਪਾਰਟੀ?
ਦੇਖੋ, ਦੋਨੋਂ ਪਾਸੇ ਕੁਛ ਨਾ ਕੁਛ ਤੇ ਕਾਲਾ ਹੈ ਹੀ ਹੈ, ਤਾਂ ਹੀ ਕੁੜੀ ਵੀ ਨੱਠੀ ਹੈ ਤੇ ਮੁੰਡਾ ਵੀ ਨੱਠਿਆ ਜੀ।
ਜੀ।
ਬੇਸਿਕਲੀ ਇਹਨਾਂ ਨੂੰ ਵੀ ਪਤਾ ਸਾਰਾ ਸੀਨ ਪਿਕਚਰ ਪਹਿਲੇ ਦੀ ਕ੍ਰੀਏਟ ਹੈ।
ਜੀ।
ਠੀਕ ਹੈ, ਆਪਾਂ ਅੱਜ ਆ ਕੇ ਸੀਨ ਬਣਾਈਏ, ਸਾਡਾ ਕੋਈ ਫਾਇਦਾ ਤੇ ਬਣਦਾ ਨਹੀਂ। ਵੀਹ ਪਲਾਨ ਕੰਮ ਚੱਲਦਾ ਪਿਆ, ਦੋਨੋਂ ਪਾਰਟੀਆਂ ਨੂੰ ਪਤਾ ਕੌਣ ਕਿੱਥੇ ਨੱਠਿਆ, ਕਿੱਥੇ ਨਹੀਂ ਨੱਠਿਆ। ਬਾਕੀ ਆਪਾਂ ਤੇ ਪਹਿਲੀ ਵਾਰ ਇਹਨਾਂ ਨੂੰ ਮਿਲੇ ਆ।
ਮਹਿਲਾ ਨੇ ਦੋਸ਼ ਲਗਾਏ ਜੀ।
ਪਹਿਲੀ ਵਾਰੀ ਇਹਨਾਂ ਨੂੰ ਮਿਲੇ ਆ, ਪਹਿਲੀ ਵਾਰੀ ਅਸੀਂ ਉਹਨਾਂ ਨੂੰ ਜਾਣਦੇ ਹਾਂ। ਉਹ ਵੀ ਨਵੇਂ ਆਏ ਨੇ ਮਹੱਲੇ ਦੇ ਵਿੱਚ, ਕੋਈ ਜ਼ਿਆਦਾ ਟਾਈਮ ਉਹਨਾਂ ਨੂੰ ਹੋਇਆ ਨਹੀਂ।
ਕਿੰਨੀ ਚਿਰ ਹੋ ਗਈ ਭਾਈ ਉੱਧਰ?
ਹੋਏ ਹੋਣੇ ਮੇਰੇ ਇਸ ਤੋਂ ਜ਼ਿਆਦਾ ਉਹਨਾਂ ਨੂੰ ਟਾਈਮ ਹੋਇਆ ਨਹੀਂ, ਆਪਾਂ ਕਦੀ ਵਿਵਾਦ ਨਹੀਂ ਦੇਖਿਆ, ਨਾ ਹੀ ਕਦੀ ਇਸ ਮਹੱਲੇ 'ਚ ਹੋਣ ਦਿੱਤਾ ਵਾ।
ਸੱਤ ਮਹੀਨੇ ਹੋਏ। ਭਾਈ, ਪਹਿਲਾਂ ਵੀ ਏਦਾਂ ਵਿਵਾਦ ਹੋਇਆ ਮੁਹੱਲੇ ਦੇ ਵਿੱਚ? ਅੱਛਾ, ਹੁਣ ਹੋਇਆ।
ਅੱਜ ਜਦੋਂ ਸਾਨੂੰ ਪਤਾ ਲੱਗਾ ਵੀ ਬਾਹਰ ਸ਼ੋਰ ਸ਼ਰਾਬਾ ਹੋ ਰਿਹਾ ਵਾ, ਅਸੀਂ ਸਾਰੇ ਬਾਹਰ ਆਏ ਆ, ਨਿਵਾਸੀ ਵੀ ਬਾਹਰ ਆਏ ਆ।
ਅੱਛਾ।
ਸੌਣ ਦਾ ਟਾਈਮ ਸੀਗਾ ਵੀ ਖੱਪ ਖਾਨਾ ਕਾਹਦਾ ਪੈ ਰਿਹਾ, ਮੀਡੀਆ ਇਕੱਠਾ, ਹਰ ਚੀਜ਼ ਇਕੱਠੀ ਹੈ, ਬਟ ਵਿਚਾਰੀ ਨਾਲ ਆਪਾਂ ਤਿੰਨ ਬੱਚੇ ਛੋਟੇ ਛੋਟੇ ਦੇਖ ਰਹੇ ਆ।
ਅੱਛਾ।
ਰੋ ਰਹੇ ਆ, ਕੋਈ ਨਾ ਕੋਈ ਤਾਂ ਸੱਚਾਈ
ਭਾਈ, ਕੰਮ ਕੀ ਕਰਦਾ, ਕੋਈ ਪਤਾ ਇਹਨਾਂ ਹਸਬੰਡ ਕੀ ਕੰਮ ਕਰਦਾ? ਕਿੰਨੀ ਕਦੀ ਦੇਖਿਆ ਨਹੀਂ?
ਮੈਂ ਬ੍ਰਦਰ ਕਦੀ ਦੇਖਿਆ ਹੀ ਨਹੀਂ। ਕਦੀ ਨਹੀਂ ਕਿਸੇ ਨੂੰ ਦੇਖਿਆ, ਕੁੜੀ ਨੂੰ ਹੋਰਾਂ ਨੂੰ ਵੀ ਨਹੀਂ ਦੇਖਿਆ, ਅਸੀਂ ਕਿਸੇ ਨੂੰ ਨਹੀਂ ਦੇਖਿਆ ਕਦੀ ਵੀ।
ਠੀਕ ਹੈ ਜੀ।
ਤੁਹਾਨੂੰ ਕਹਿ ਰਹੇ ਨਿਊਲੀ ਆਏ ਆ, ਪੁਰਾਣੇ ਬੰਦੇ ਹੁੰਦੇ ਅਸੀਂ ਬੇਸਿਕਲੀ
ਪਰ ਭਾਜੀ, ਅਗਰ ਵੇਖਿਆ ਜਾਵੇ, ਅਸੀਂ ਲੋਕਾਂ ਵਿੱਚ ਰੋਜ਼ ਵਿਚਰਦੇ ਹਾਂ, ਤੁਸੀਂ ਵੀ ਕੁਝ ਨਾ ਕੁਝ ਜੌਬ ਕਰਦੇ ਹੋਵੋਗੇ, ਜਿਵੇਂ ਕਿ ਅਸੀਂ ਐਲੀਗੇਸ਼ਨਸ ਦੇਖ ਰਹੇ ਹਾਂ ਇੱਕ ਲੜਕੀ
ਝੂਠ ਪੂਰਾ ਸਿਰਾ ਸਿਰ ਝੂਠ ਬੋਲ ਰਹੀ ਹੈ। ਤੁਹਾਨੂੰ ਦੱਸ ਰਹੀ ਹਾਂ, ਇਹ ਗੰਦੀ ਜਨਾਨੀ ਹੈ, ਇਹ ਕੰਮ ਹੀ ਇਹ ਕਰਦੀ, ਕੁੜੀਆਂ ਦੀ ਸੈਟਿੰਗ ਕਰਾਉਂਦੀ ਮੁੰਡਿਆਂ ਦੇ ਨਾਲ ਤੇ ਪੈਸੇ ਖਾਂਦੀ ਹੈਗੀ ਹੈ। ਇਹਦਾ ਪ੍ਰੂਫ ਤੁਹਾਨੂੰ ਇਹ ਮਿਲ ਜੂਗਾ, ਉਹਦਾ ਪ੍ਰੂਫ ਵੀ, ਇਹਦੇ ਫੋਨ ਡਿਟੇਲਾਂ ਕਢਾਓ, ਚੈੱਕ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹ ਗੰਦੀ ਜਨਾਨੀ ਹੈ, ਹੋਰ ਕੁਝ ਨਹੀਂ।
ਮੈਡਮ, ਇਹਨਾਂ ਵੱਲੋਂ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਵੀ ਤੁਹਾਡੇ ਤੁਸੀਂ
ਤੁਹਾਡੇ ਸਿਸਟਰ ਵੀ ਨੇ, ਤੁਹਾਡੇ ਸਿਸਟਰ ਵੀ ਨੇ, ਤੁਸੀਂ ਵੀ ਉਹ ਅ, ਮਤਲਬ ਤੁਸੀਂ ਸਾਰੇ ਜੁੜੇ ਹੋ, ਤਾਂ ਇੱਕ ਵੀਡੀਓ ਸ਼ੋਅ ਕਰ ਰਹੇ ਨੇ, ਉਹ ਕਿੱਥੋਂ ਦੀ ਵੀਡੀਓ ਹੈ?
ਹਾਂ ਭਾਜੀ, ਇਹਦੇ ਘਰ ਵਾਲੇ ਨੂੰ ਇਹਨੂੰ ਮੈਂ ਸਮਝਾਣ ਗਈ ਸੀਗੀ ਕਿ ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ, ਤੇਰੇ ਘਰ ਆਪ ਦੀ ਧੀਆਂ ਤਿੰਨ ਹੈਗੀਆਂ ਆ, ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ। ਇਹ ਕਹਿੰਦੀ ਤੁਸੀਂ ਆਪਣੇ ਘਰ ਜਾਓ, ਮੈਂ ਆਪਣੇ ਮੈਂ ਆਪਣੇ ਘਰ ਵਾਲੇ ਨੂੰ।
ਕੁਛ ਨਹੀਂ ਕਰਨਾ। ਮੇਰਾ ਘਰ ਵਾਲਾ ਪੰਜਾਬੀ ਆ, ਉਹਨੂੰ ਆਪਾਂ ਕੋ ਤੁਸੀਂ ਕੋਈ ਕੁਛ ਨਹੀਂ ਕਰ ਸਕਦਾ। ਇਹਨੇ ਇਹ ਅੱਗੋਂ ਜਵਾਬ ਦਿੱਤਾ ਮੈਨੂੰ ਉੱਥੇ।
ਯਾਨੀ ਕਿਤੇ ਨਾ ਕਿਤੇ ਤੁਹਾਨੂੰ ਭਨਕ ਸੀ ਕਿ ਕਿਤੇ ਨਾ ਕਿਤੇ ਜਿਹੜਾ ਕੀ ਹੈ
ਪਹੁੰਚ ਚੁੱਕੀ ਹੈ।
ਸਾਡਾ ਪਲ ਪਸ਼ੂ ਇੱਥੇ ਆਇਆ।
ਸੋ ਮੌਕੇ ਤੇ ਅੰਦਰ ਦੀ ਡਿਊਟੀ ਹੋਵੇ
ਸੁਣੋ ਮੈਮ, ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦੀ ਭਨਕ ਸੀ ਫਿਰ ਕੀ, ਯਾਨੀ ਕਿ ਤੁਹਾਡੀ ਸਿਸਟਰ
ਸਾਨੂੰ ਕੋਈ ਭਨਕ ਨਹੀਂ ਸੀਗੀ, ਇਹਨਾਂ ਦੀ ਕੋਈ ਗੱਲਬਾਤ ਨਹੀਂ ਸੀਗੀ।
ਯਾਰ, ਉਹਨੂੰ ਥੋੜ੍ਹੀ ਹੌਲੀ ਬੋਲਿਆ, ਯਾਰ,
ਤੁਹਾਨੂੰ ਆਪ ਭੱਜੀ ਹੋਈ ਆਈ ਹੋਈ ਹੈ। ਇਹ ਗਾਂ ਵੀ ਲੋਕਾਂ ਦੀ ਕੁੜੀਆਂ ਭਜਾਉਂਦੀ ਹੀ ਹੈਗੀ ਹੈ।
ਮੈਡਮ, ਇਸ ਚੀਜ਼ ਦਾ ਕੋਈ ਸਬੂਤ ਹੈ?
ਕੁੜੀ ਇਹਦੇ ਪੁੱਛੋ, ਇਹ ਵੱਡੀ ਕੁੜੀ ਦਾ ਪਿਓ ਦਾ ਨਾਮ ਪੁੱਛੋ, ਇਹਦਾ ਛੋਟੇ ਬੱਚੇ ਦਾ ਪਿਓ ਦਾ ਨਾਮ ਪੁੱਛੋ, ਇਹਨੂੰ ਪੁੱਛੋ ਇਹਦਾ ਘਰ ਵਾਲਾ ਪਹਿਲਾਂ ਕਿੱਥੇ ਹੈ, ਪਹਿਲਾਂ ਘਰ ਵਾਲੇ ਨੂੰ ਕਿਉਂ ਛੱਡ ਕੇ ਆਈ ਹੈ। ਇਹ ਗੰਦੀ ਜਨਾਨੀ ਇਹ ਇਹੀ ਕੰਮ ਕਰਦੀ ਹੈ।
ਆਇਓ ਮਾੜਾ ਪਿੱਛੇ ਆਇਓ। ਕਰੋ ਗੱਲ।
ਕਿਉਂ ਨਹੀਂ ਤੁਹਾਡੇ ਨਾਲ ਐਗਰੀ? ਕੀ ਗੱਲ ਹੈ ਜਿਹੜੀ ਤੁਹਾਡੇ ਨਾਲ ਐਗਰੀ ਨਹੀਂ ਹੈ?
ਮੇਰੇ ਨਾਲ ਐਗਰੀ ਨਹੀਂ ਕਿ ਮੇਰੀ ਭੈਣ ਨੇ ਮੇਰੇ ਘਰ ਵਾਲਾ ਫਸਾ ਲਿਆ ਆ।
ਅੱਛਾ, ਇਹਦੀ ਭੈਣ ਨੇ ਘਰ ਨਾਮ ਵਗੈਰਾ ਪਤਾ ਕੋਈ?
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ ਵਸਾਇਆ ਤੁਹਾਡੇ ਹਸਬੰਡ?
ਸ਼ੀਤਲ ਦਾ ਨਾਮ ਹੈ ਇਹਦੀ ਭੈਣ ਦਾ।
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਜੀ?
ਮੇਰਾ ਨਾਮ, ਮੇਰੇ ਘਰ ਵਾਲੇ ਦਾ ਨਾਮ ਅਰੁਣ ਹੈ।
ਤੇ ਤੁਹਾਡਾ ਨਾਮ ਕੀ?
ਮੇਰਾ ਨਾਮ ਨਿਭਾ ਹੈ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਬਸਤੀ ਨੂੰ ਬਰ ਕਾਰਖਾਨੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਹਸਬੰਡ ਆ, ਕੀ ਇਹਨਾਂ ਦੇ ਨਾਲ ਜੌਬ ਵਗੈਰਾ ਕਰਦੇ ਸੀ, ਕਿੱਦਾਂ ਵੀ ਉਹਨਾਂ ਦੀ ਅਟੈਚਮੈਂਟ?
ਨਹੀਂ, ਜੌਬ ਨਹੀਂ ਕਰਦੇ ਸੀਗੇ। ਇਹ ਪਤਾ ਨਹੀਂ ਕਿੱਦਾਂ ਮਿਲ ਗਏ ਆਪਸ ਚ।
ਨਹੀਂ, ਇਹਨਾਂ ਦੀ ਸਿਸਟਰ ਨੂੰ ਮੈਂ ਕਿੱਦਾਂ ਸਮਝ ਲੱਗੀ ਤੁਸੀਂ ਕਹਿ ਰਹੇ ਇਹਨਾਂ ਦੀ ਭੈਣ ਨਾਲ, ਮਤਲਬ ਕੌਣ ਹੈ, ਕੌਣ ਹੈ ਜਿਨ੍ਹਾਂ ਨਾਲ ਗੱਲਬਾਤ, ਇਹਨਾਂ ਦੀ ਗੱਲਬਾਤ ਕੋਈ ਇਹਨਾਂ ਦੀ?
ਹਾਂਜੀ, ਫਰੈਂਡਸ਼ਿਪ ਸੀਗੀ ਇਹ ਦੋਨੇ ਦੀ।
ਅੱਛਾ, ਤੁਹਾਨੂੰ ਕਦੀ ਪਤਾ ਨਹੀਂ ਲੱਗਾ ਇਸ ਚੀਜ਼ ਨੂੰ?
ਮੈਨੂੰ ਪਤਾ ਸੀਗਾ, ਇਹਨਾਂ ਦੇ ਘਰ ਵੀ ਇਹਦੇ ਇਹਨਾਂ ਦੇ ਇਹਦੀ ਭੈਣ ਨੂੰ, ਇਹਦੇ ਘਰ ਦੇ ਨੂੰ ਮੈਂ ਸਾਰੇ
दो तीन महीने से पता लगा था।
अच्छा।
दो तीन महीने पहले मेरे कुड़ी आई।
ਤੁਸੀਂ ਕੀ ਲੱਗਦੇ ਇਹਨਾਂ ਦੇ?
मैं इसकी माँ लगती हूँ।
ਠੀਕ ਹੈ, ਹਾਂਜੀ।
ठीक है सर, ये किराए ते रहती है, ठीक है। इसका भी लव मैरिज है, लव मैरिज कराई हुई है।
ਠੀਕ ਹੈ।
ठीक है, जब ये लव मैरिज कराया तो मुंडा मेरे घर दो दौड़ दौड़ कराता था, मेरे नाल तोड़ दो, मेरे नाल तोड़ दो।
ਅੱਛਾ।
समझ गए?
ਪਰ ਕਿੱਦਾਂ ਦੇ ਰਹੇ ਹੋ ਤੇ ਕਿੰਨੇ ਬੇਟੇ ਹੈਗੇ?
इसका बेटे को तीन बेटी है।
ਇਹਨਾਂ ਦੇ ਕਿੰਨੇ ਬੇਟੇ ਨੇ?
ਆਉਂਦਾ ਆ ਗੁਰੂ ਭਲਾ ਕਰੇ ਵੀ ਇਹ ਧੀ ਭੈਣ ਕਿਸੇ ਦੀ ਇਦਾਂ ਦੀ ਹੋ ਨਹੀਂ ਸਕਦੀ ਵੀ ਮਾਰਾ ਭਲਾ ਹੀ ਕਰੇ। ਥਾਣੇ ਆ ਜਾਓ।
ਮਤਲਬ ਦੋਨਾਂ ਨੂੰ ਟਾਈਮ ਦਿੱਤਾ ਗਿਆ ਥਾਣੇ ਦਾ ਹੁਣ?
ਥਾਣੇ ਆ ਜਾਓ ਭਾਜੀ, ਰਾਤ ਦੇ ਜੋ ਵੀ ਕੰਮ ਹੋਵੇ ਇਦਾਂ ਦਾ ਪੰਗਾ ਪੈਂਦਾ, ਰਾਤ ਦੇ ਨੌ ਦਸ ਵਜੇ ਨਾ ਪੈਂਦਾ। ਥਾਣੇ ਆ ਜਾਓ, ਗੱਲ ਮੁੱਕ ਜੂਗੀ। ਨਹੀਂ ਮੁੱਕਦੀ ਪਰਚਾ ਦੇ ਦਾਂਗੇ।
ਠੀਕ ਹੈ ਜੀ। ਲਗਾਤਾਰ ਤੁਹਾਡੇ ਨਾਲ Live ਜਲੰਧਰ ਦੀਆਂ।
ਮੇਰਾ ਨਾਮ ਐਸ ਆਈ ਜਗਤਾਰ।
ਕਿਹੜੇ ਥਾਣੇ ਤੋਂ ਭਾਜੀ?
ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ। ਸਵੇਰ ਦਾ ਟਾਈਮ ਦਿੱਤਾ ਜਾਂ ਨੌ ਵਜੇ ਦਾ ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।